ਡਾਕਟਰ ਸਾਹਿਬ, ਕੀ ਗੱਲ ਹੋਈ ਹੈ ਜੀ?
ਬਸ ਮੈਂ ਦੁਕਾਨ ਦਾ ਸ਼ਟਰ ਬੰਦ ਵਧਾਉਣ ਲੱਗਿਆ ਸੀ ਦੁਕਾਨ, ਇੱਕ ਸ਼ਟਰ ਬੰਦ ਕੀਤਾ, ਇੱਕ ਬੰਦ ਕਰਨ ਵਾਲਾ ਸੀਗਾ ਤੇ ਇੱਕ ਬੰਦਾ ਆਇਆ ਅੱਗੇ, ਕਹਿੰਦਾ ਬੀਪੀ ਚੈੱਕ ਕਰਾਉਣਾ ਹੈ। ਦੂਜੇ ਹੱਥ ਕਾਪਾ ਸੀਗਾ ਤੇ ਉਹਨੇ ਗਰਦਨ ਤੋਂ ਫੜਿਆ ਮੈਨੂੰ, ਕੁਰਸੀ ਤੇ ਚਲਾ ਕੇ ਮਾਰਿਆ, ਕਹਿੰਦਾ ਜੋ ਹੈਗਾ ਰੱਖ ਦੇ। ਤੇ ਉਹ ਦੂਜਾ ਕਾਪਾ ਲੈ ਕੇ ਮੈਨੂੰ ਪਹਿਲਾਂ ਪੁੱਠਾ ਕਾਪਾ ਮਾਰੀ ਗਿਆ, ਪੁੱਠਾ ਕਾਪਾ ਮਾਰੇ ਮੇਰੇ ਉਹਨੇ, ਫਿਰ ਉਹ ਸਿੱਧਾ ਕਾਪਾ ਮਾਰਿਆ ਮੇਰੇ ਇੱਥੇ, ਉਹ ਜ਼ਿਆਦਾ ਜ਼ੋਰ ਦੀ ਨਹੀਂ ਵੱਜਿਆ, ਇੱਥੇ ਵੱਜਿਆ ਮੇਰੇ, ਇੱਥੇ ਗਰਦਨ ਨੂੰ ਫੜਿਆ, ਸੁੱਟਿਆ ਸੀ ਇੱਥੇ ਮੈਂ ਦੋ ਤਿੰਨ ਵਾਰੀ। ਮਤਲਬ, ਦਰਾਜ 5-6 ਹਜ਼ਾਰ ਰੁਪਇਆ ਸੀਗਾ, ਉਹ ਲੈ ਗਏ। ਤੇ ਫਿਰ ਮੈਂ ਰੌਲਾ ਪਾਇਆ, ਫਿਰ ਮੈਂ ਭੱਜ ਗਿਆ। ਤੇ ਉਹਨਾਂ ਨੇ ਇੱਕ ਬੰਦੇ ਨੇ, ਬਾਹਰ ਬੰਦਾ ਖੜਾ ਸੀ, ਉਹਨੇ ਸ਼ਟਰ ਬੰਦ ਕਰਤਾ। ਫਿਰ ਜਦੋਂ ਮੈਂ ਭੱਜ ਗਿਆ, ਸਾਡਾ ਘਰ ਹੀ ਪਿੱਛੇ ਵਾਲਾ ਘਰ ਹੈ, ਮੈਂ ਧੱਕਾ ਧੁੱਕਾ ਮਾਰ ਕੇ ਉਹਨੂੰ, ਮੈਂ ਉਹਨਾਂ ਖੈਬੜ ਪਿਆ ਉਹਨਾਂ ਨਾਲ, ਤੇ ਦੋਵਾਂ ਬੰਦਿਆਂ ਧੱਕਾ ਧੁੱਕਾ ਮਾਰ ਕੇ ਮੈਂ ਨਿਕਲਿਆ ਵਿੱਚੋਂ ਬਾਹਰ। ਤੇ ਉਹ ਦੂਜੇ ਬੰਦੇ ਨੇ ਸ਼ਟਰ ਬੰਦ ਕਰਤਾ। ਫਿਰ ਜਦੋਂ ਮੈਂ ਭੱਜ ਗਿਆ ਘਰ ਨੂੰ, ਫਿਰ ਉਹਨਾਂ ਨੇ ਸ਼ਟਰ ਖੋਲ੍ਹ ਕੇ ਭੱਜ ਗਏ ਉਹ।
ਕਿੰਨੇ ਬੰਦੇ ਕਿੰਨੇ ਸੀ ਜੀ ਉਹ?
ਦੋ ਬੰਦੇ ਅੰਦਰ ਆਏ, ਇੱਕ ਬੰਦਾ ਬਾਹਰ ਖੜਾ ਸੀ, ਮੂੰਹ ਬੰਨੇ ਹੋਏ ਸੀ, ਇੱਕ ਕੋਲੇ ਕਾਪਾ ਸੀਗਾ।
ਕੋਈ ਹੋਰ ਹੈ ਨਹੀਂ ਦੁਕਾਨ ਤੇ ਇੱਥੇ?
ਹੋਰ ਹੈ ਨਹੀਂ ਸੀ ਕੋਈ ਵੀ।
ਪਹਿਚਾਣ ਚ ਆਉਂਦੇ ਬੰਦੇ ਤੁਹਾਡੇ?
ਪਛਾਣ ਚ ਨਹੀਂ ਆਉਂਦੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਦਾ ਹੁਣ ਦੇਖੋ ਤੁਹਾਡੇ ਸਾਹਮਣੇ ਹੀ ਹੈ, ਦਿਨ ਦਿਹਾੜੇ ਹਾਲੇ 8 ਵਜੇ ਦਾ ਟਾਈਮ ਹੈ ਸਾਰਾ। ਦਿਨ ਦਿਹਾੜੇ ਅਸੀਂ ਆਪਣੇ ਘਰਾਂ 'ਚ ਨਹੀਂ ਸੇਫ ਹੈਗੇ।